ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਜੀ, ਵਰਕ ਵਾਲੇ ਸੂਟ ਰਹਿਣਗੇ। ਕੋਈ ਵੀ ਤੁਸੀਂ ਸਟੱਫ ਤੇ, ਜਿੱਦਾਂ ਵੀ ਤੁਸੀਂ ਸਟੱਫ ਲਾਈਕ ਕਰਦੇ ਹੋ ਕੋਈ ਵੀ ਹੈ ਨਾ, ਉਸ ਅਕੋਰਡਿੰਗ ਤੁਸੀਂ ਰੈਡੀ ਕਰਵਾ ਸਕਦੇ ਹੋਗੇ ਸੂਟਸ ਨੂੰ। ਲਓ ਜੀ, ਪਹਿਲਾ ਸੂਟ ਹੈ ਜੀ ਜਿਹੜਾ ਇਹ ਆਪਣਾ ਹੈਗਾ ਸਿਲਕ ਪਸ਼ਮੀਨੇ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹਦੇ ਉੱਪਰ ਘੇਰੇ ਦਾ ਕੰਮ ਹੋਇਆ ਹੋਇਆ ਹੈਗਾ। ਲਓ ਜੀ, ਨੈਕ ਦਾ ਕੰਮ ਹੋਇਆ ਹੋਇਆ ਹੈਗਾ। ਕੰਮ ਤੁਸੀਂ ਦੇਖ ਸਕਦੇ ਹੋ ਸਾਰਾ ਆਪਾਂ ਬਾਦਲਾ ਲਗਾ ਕੇ ਵਿੱਚ ਗੋਟਾ ਐਡ ਕੀਤਾ ਹੈਗਾ। ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ ਹੈਗਾ ਤੇ ਤੁਸੀਂ ਆਪਣੇ ਅਕੋਰਡਿੰਗ ਚੋਇਸ ਅਕੋਰਡਿੰਗ ਵਰਕ ਨੂੰ ਰੈਡੀ ਕਰਵਾ ਸਕਦੇ ਹੋਗੇ ਕੋਈ ਵੀ ਫੈਬਰਿਕ ਤੇ। ਨਾਲ ਹੈਗਾ ਜੀ ਇਹਦੇ ਘੇਰਾ ਵਰਕ ਕੀਤਾ ਹੋਇਆ ਇਹ ਵਾਲਾ ਇਸ ਤਰ੍ਹਾਂ, ਤੇ ਨਾਲ ਹੈਗੀਆਂ ਨੇ ਇਸ ਤਰ੍ਹਾਂ ਬਾਹਾਂ ਨੇਗੀਆਂ। ਬਹੁਤ ਹੀ ਜ਼ਿਆਦਾ ਸੋਹਣਾ ਮਸ਼ੀਨ ਦਾ ਕੰਮ ਹੋਇਆ ਹੈਗਾ ਸਾਰਾ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ, ਵਿੱਚ ਜਰੀ ਐਡ ਕਰਕੇ ਹਨਾ ਸਿਲਕ ਪਸ਼ਮੀਨੇ ਤੇ ਆਪਾਂ ਰੈਡੀ ਕੀਤਾ। ਬਹੁਤ ਸਾਰੇ ਕਲਰ ਅਵੇਲੇਬਲ ਹੈਗੇ ਨੇਗੇ, ਤਾਂ ਤੁਸੀਂ ਆਪਣੀ ਕਲਰ ਚੋਇਸ ਕਰਕੇ ਹਨਾ ਸੂਟ ਹੈਗਾ ਜਿਹੜਾ ਆਰਡਰ ਕਰ ਸਕਦੇ ਹੋਗੇ। ਡਿਜ਼ਾਈਨ ਹੈਗਾ ਤੁਸੀਂ ਕੋਈ ਵੀ ਆਪਣਾ ਰੈਡੀ ਕਰਵਾ ਸਕਦੇ ਹੋਗੇ, ਜੇ ਸਾਡਾ ਡਿਜ਼ਾਈਨ ਪਸੰਦ ਆਉਂਦਾ ਕੋਈ ਵੀ ਫੈਬਰਿਕ ਤੇ ਰੈਡੀ ਕਰਵਾ ਲਓ। ਇਸ ਤੋਂ ਬਾਅਦ ਹੈਗਾ ਜੀ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਕੀਤਾ ਹੈਗਾ, ਨਾਲ ਆਪਾਂ ਚਾਕ ਵੀ ਥੋੜੇ ਜਿਹੇ ਐਡ ਕੀਤੇ ਨੇ ਤੇ ਪਲੱਸ ਆਪਾਂ ਨਾਲ ਘੇਰਾ ਰੱਖਿਆ ਹੈਗਾ। ਇਸ ਤਰ੍ਹਾਂ ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖੋ ਹਨਾ, ਤੇ ਕੰਮ ਹੈਗਾ ਜਿਹੜਾ ਸਾਰਾ ਆਪਾਂ ਜ਼ੀਰੋ ਟਾਂਕੇ ਤੇ ਕਰ ਦਿਆਂਗੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆਗਾ। ਇਹਦੀਆਂ ਸਲੀਵਸ ਵੀ ਵਰਕ ਹੋਈਆਂ ਹੋਈਆਂ ਨੇ, ਇਸ ਤਰ੍ਹਾਂ ਇਹਦੀਆਂ ਸਲੀਵਸ ਰਹਿਣਗੀਆਂ। ਲਓ ਜੀ, ਬਾਕੀ ਜਦੋਂ ਇਹਦੇ ਉੱਪਰ ਹਨਾ ਤੁਸੀਂ ਸਟਿਚ ਕਰਵਾਓਗੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਰੈਡੀ ਹੋ ਜਾਣਾ ਹੈਗਾ ਸਿਲਾਈ ਹੋ ਕੇ। ਤੇ ਤੁਸੀਂ ਇਹ ਵਾਲਾ ਪੀਸ ਹੈਗਾ ਸਿਲਕ ਪਸ਼ਮੀਨੇ ਤੇ ਰੈਡੀ ਕਰਵਾਓ, ਪਸ਼ਮੀਨੇ ਤੇ ਕੋਈ ਵੀ ਮਰਜ਼ੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਸੂਟ ਹੈਗਾ ਜੀ, ਬਹੁਤ ਹੀ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਹੈਗਾ ਇਹ ਵਾਲਾ ਵੀ। ਇਸ ਤਰ੍ਹਾਂ ਇਹਦਾ ਘੇਰਾ ਰਹੂਗਾ। ਲਓ ਜੀ, ਇਹ ਹੈਗਾ ਜੀ ਇਹਦਾ ਘੇਰਾ ਵਰਕ ਕੀਤਾ ਹੋਇਆ ਹੈਗਾ ਇਹ ਵਾਲਾ ਸਾਰਾ ਜਰੀ ਨਾਲ, ਤੇ ਇਹ ਕਾਰਨਰ ਦੇ ਉੱਪਰ ਫਲਾਰ ਆ ਜਾਊਗਾ। ਕੰਮ ਤੁਸੀਂ ਦੇਖੋ, ਇਦਾਂ ਲੱਗਦਾ ਨਾ ਜਿਵੇਂ ਪੇਂਟ ਕੀਤਾ ਹੋਇਆ ਹੈਗਾ, ਸਾਰਾ ਮਸ਼ੀਨ ਦਾ ਕੰਮ ਹੈ, ਹੱਥੀਂ ਮਸ਼ੀਨ ਨਾਲ ਆਪਾਂ ਵਰਕ ਕਰ ਦਿਆਂਗੇ, ਕੋਈ ਕੰਪਿਊਟਰ ਮਸ਼ੀਨ ਦਾ ਕੰਮ ਨਹੀਂ ਹੈਗਾ। ਇਹ ਵਾਲਾ ਆ ਜਾਊਗਾ ਜੀ ਹਿੱਪ ਤੇ ਫਲਾਰ ਆ ਜਾਊਗਾ, ਇੱਧਰ ਚੈਸਟ ਤੇ ਆ ਜਾਊਗਾ। ਇਸ ਤਰ੍ਹਾਂ ਇਹ ਡਿਜ਼ਾਈਨ ਬਣਿਆ ਹੋਇਆ। ਇਹ ਨੈਕ ਕੋਲੇ ਨੈਕ ਕੋਲੇ ਆ ਜਾਊਗਾ ਫਲਾਰ, ਠੀਕ ਹੈ ਜੀ। ਤੇ ਇਹਦੀਆਂ ਬਾਹਾਂ ਨੇਗੀਆਂ ਇਸ ਤਰ੍ਹਾਂ ਰੈਡੀ ਕੀਤੀਆਂ ਹੋਈਆਂ ਨੇਗੀਆਂ, ਬਹੁਤ ਜ਼ਿਆਦਾ ਸੋਹਣਾ ਕੰਮ ਹੈਗਾ। ਇਹਨੂੰ ਤੁਸੀਂ ਹਨਾ ਸਿੰਪਲ ਪਸ਼ਮੀਨੇ, ਸਿਲਕ ਪਸ਼ਮੀਨੇ ਜਿਵੇਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਕੋਈ ਵੀ ਤੁਸੀਂ ਵਾਸ਼ ਕਰੋਗੇ ਸੂਟ, ਕੋਈ ਵੀ ਸਾਡਾ ਹਨਾ ਥ੍ਰੈਡ ਦਾ ਕੰਮ ਹੈਗਾ, ਖਰਾਬ ਨਹੀਂ ਹੁੰਦਾ ਬਿਲਕੁਲ ਵੀ। ਲਓ ਜੀ, ਤੁਸੀਂ ਆਪਣਾ ਡਿਜ਼ਾਈਨ ਸੈਂਡ ਕਰਕੇ ਤੁਸੀਂ ਸਾਡੇ ਨਾਲ ਰੈਡੀ ਕਰਵਾ ਲਓ ਸੂਟ। ਤੇ ਇਸ ਤੋਂ ਬਾਅਦ ਹੈਗਾ ਜੀ ਜਿਹੜਾ ਕਿ ਮੈਂ ਬਲੈਕ ਸੂਟ ਪਸ਼ਮੀਨੇ ਦਾ ਵੀਅਰ ਕੀਤਾ ਸੀਗਾ, ਉਹਦੇ ਨਾਲ ਦੇ ਸੂਟ ਨੇਗੇ ਰੈਡੀ ਹੋ ਰਹੇ ਨੇਗੇ, ਜਿੱਦਾਂ ਜਿੱਦਾਂ ਆਈ ਜਾਂਦੇ ਨੇ ਆਪਾਂ ਤੁਹਾਨੂੰ ਸ਼ੋਅ ਕਰੀ ਚੱਲਾਂਗੇ। ਲਓ ਜੀ, ਸੇਮ ਘੇਰੇ ਤੇ ਚਾਕਾਂ ਦਾ ਕੰਮ ਆ ਜਾਊਗਾ। ਇਹਦੇ ਲਈ ਨਾ ਸਾਨੂੰ ਪ੍ਰੋਪਰ ਨਾਪ ਚਾਹੀਦਾ ਜੀ। ਇਹ ਆਪਾਂ ਜੈਨੀਫਰ ਸਟੱਫ ਤੇ ਰੈਡੀ ਕੀਤਾ ਹੈਗਾ, ਤੁਸੀਂ ਵੀ ਜੈਨੀਫਰ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ। ਇਹ ਸਾਨੂੰ ਪ੍ਰੋਪਰ ਨਾਪ ਤਾਂ ਚਾਹੀਦਾ ਕਿਉਂਕਿ ਹਿੱਪ ਦਾ ਵੀ ਚਾਹੀਦਾ ਤੇ ਇਹਦੇ ਨਾਲ ਚਾਕ ਵੀ ਨੇ ਤੇ ਘੇਰਾ ਵੀ ਹੈ। ਲੈਂਥ ਵੀ ਚਾਹੀਦੀ ਹੈ ਕਿਉਂਕਿ ਨੈਕ ਵਰਕ ਕੀਤਾ ਹੋਇਆ ਹੈਗਾ। ਲਓ ਜੀ, ਨੈਕ ਦੇ ਤੁਸੀਂ ਕੰਮ ਦੇਖ ਸਕਦੇ ਹੋ। ਸਾਰਾ ਕੰਮ ਹੈ ਜੀ ਜਿਹੜਾ ਇਹ ਆਰੀ ਦਾ ਬਣ ਕੇ ਆਇਆ ਹੈਗਾ। ਆਰੀ ਦਾ ਹੀ ਸੂਟ ਸੀਗਾ ਜਿਹੜਾ ਮੈਂ ਵੀਅਰ ਕੀਤਾ ਸੀਗਾ। ਇਹਦੇ ਨਾਲ ਦੇ ਹੋਰ ਵੀ ਕਾਫੀ ਭੈਣਾਂ ਨੇ ਆਰਡਰ ਦਿੱਤੇ ਨੇ, ਸੂਟ ਰੈਡੀ ਹੋ ਰਹੇ ਨੇਗੇ। ਲਓ ਜੀ, ਇਸ ਤਰ੍ਹਾਂ ਇਹਦੀਆਂ ਬਾਹਾਂ ਰਹਿਣਗੀਆਂ। ਠੀਕ ਹੈ ਜੀ, ਤੁਸੀਂ ਜੈਨੀਫਰ ਤੇ ਵੀ ਰੈਡੀ ਕਰਾ ਸਕਦੇ ਹੋ। ਬਹੁਤ ਲਾਈਟ weight stuff ਹੁੰਦਾ, ਵਧੀਆ ਹੁੰਦਾ ਸਟੱਫ। ਜੇ ਤੁਸੀਂ ਮਤਲਬ ਇਹਦਾ ਥ੍ਰੈਡ ਵਗੈਰਾ ਚੇਂਜ ਕਰਵਾਉਣਾ ਹੈ ਨਾ, ਮਲਟੀ ਦੇ ਵਿੱਚ ਕਰਵਾਉਣਾ ਹੈਗਾ, ਤਾਂ ਵੀ ਤੁਸੀਂ ਕਰਵਾ ਸਕਦੇ ਹੋਗੇ। ਹੁਣ ਇਹ ਵਾਲਾ ਪੀਸ ਹੈ ਜੀ ਜਿਹੜਾ ਇਹ ਪਸ਼ਮੀਨੇ ਤੇ ਰੈਡੀ ਹੋ ਕੇ ਆਇਆ ਹੈਗਾ। ਉਹ ਆਪਾਂ ਜੈਨੀਫਰ ਤੇ ਰੈਡੀ ਕੀਤਾ ਸੀਗਾ। ਤੁਸੀਂ ਪਸ਼ਮੀਨੇ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਪਸ਼ਮੀਨੇ ਤੇ ਕਰਾ ਸਕਦੇ ਹੋਗੇ। ਲਓ ਜੀ, ਨੈਕ ਦਾ ਡਿਜ਼ਾਈਨ ਹੈਗਾ। ਸਭ ਤੋਂ ਪਹਿਲਾਂ ਤੁਸੀਂ ਨੈਕ ਦਾ ਸਟਾਈਲ ਦੇਖ ਸਕਦੇ ਹੋਗੇ। ਠੀਕ ਹੈ ਜੀ, ਨੈਕ ਆ ਗਿਆ। ਇਹਦੇ ਲਈ ਸਾਨੂੰ ਪ੍ਰੋਪਰ ਮੇਜ਼ਰਮੈਂਟ ਚਾਹੀਦਾ ਹੁੰਦਾ ਹੈਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਸੂਟ ਸ਼ੋਅ ਕੀਤਾ ਸੀਗਾ, ਜਿੱਦਾਂ ਕਿ ਇਹ ਇਸ ਤਰ੍ਹਾਂ ਆਪਾਂ ਸਲਿੱਪਾਂ ਲਗਾ ਕੇ ਦੇ ਦਿੰਨੇ ਹੁੰਨੇ ਜਦੋਂ ਆਪਣੇ ਰੈਡੀ ਹੋਣ ਲਈ ਜਾਂਦੇ ਨੇਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਇਹ ਸਾਰਾ ਦੇਖੋ, ਹਿੱਪ ਦਾ ਕੰਮ, ਘੇਰੇ ਦਾ ਕੰਮ ਇਸ ਤਰ੍ਹਾਂ ਬਣਿਆ ਹੋਇਆ ਹੈਗਾ। ਹਿੱਪ ਤੇ ਘੇਰੇ ਦਾ, ਹਿੱਪ ਵੀ ਹੈ ਪਲੱਸ ਘੇਰਾ ਵੀ ਹੈ ਇਹਦੇ ਨਾਲ। ਸਾਰਾ ਕੰਮ ਆਰੀ ਦੇ ਵਿੱਚ ਹੈ। ਇਹਨੂੰ ਤੁਸੀਂ ਥ੍ਰੈਡ, ਜੇ ਤੁਸੀਂ ਇੱਕ ਕਲਰ ਦਾ ਨਹੀਂ ਲਗਵਾਉਣਾ, ਮਲਟੀ ਦੇ ਵਿੱਚ ਰੈਡੀ ਕਰਵਾਉਣਾ, ਮਲਟੀ 'ਚ ਰੈਡੀ ਕਰਵਾ ਲਓ। ਲਓ ਜੀ, ਇਸ ਤੋਂ ਬਾਅਦ ਹੈਗਾ ਜੀ ਬਾਹਾਂ ਦੇ ਉੱਪਰ ਵਰਕ ਆ ਜਾਊਗਾ। ਤੁਸੀਂ ਦੇਖ ਸਕਦੇ ਹੋ ਨਾ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋਗੇ। ਇਹਦੇ ਨਾਲ ਔਰਗੈਂਜ਼ਾ ਦੇ, ਪਿਓਰ ਔਰਗੈਂਜ਼ਾ ਦੇ ਦੁਪੱਟੇ ਰਹਿਣਗੇ ਤੇ ਤੁਸੀਂ ਸੈਮੀ ਦੇ ਵਿੱਚ ਲਗਾਓਗੇ, ਥੋੜਾ ਜਿਹਾ ਤਿੰਨ ਚਾਰ ਸੌ ਰੁਪਏ ਦਾ ਫਰਕ ਪੈ ਜਾਊਗਾ, ਜ਼ਿਆਦਾ ਨਹੀਂ ਪੈਂਦਾ ਹੈਗਾ ਕਿਉਂਕਿ ਫਿਨਿਸ਼ਿੰਗ ਵਗੈਰਾ ਵੀ ਹੋਊਗੀ ਨਾ। ਫਿਰ ਇਸ ਤੋਂ ਬਾਅਦ ਹੈਗਾ ਜੀ ਵੈਲਵਟ ਦਾ ਸੂਟ ਹੈਗਾ ਜਿਹੜਾ ਆਪਾਂ ਰੈਡੀ ਕੀਤਾ ਹੈਗਾ। ਸੇਮ ਮੇਰੇ ਵੀਅਰ ਕੀਤਾ ਹੋਇਆ ਸੀਗਾ ਸੂਟ ਵੈਲਵਟ ਦਾ, ਉਸ ਤਰ੍ਹਾਂ ਹੀ ਇਹ ਰੈਡੀ ਹੋਇਆਗਾ। ਲਓ ਜੀ, ਇਹ ਜਿਹੜਾ ਵਰਕ ਹੈਗਾ, ਇਹ ਵੈਲਵਟ ਦੇ ਉੱਪਰ ਸੂਟ ਆਪਾਂ ਰੈਡੀ ਕੀਤਾ ਹੈਗਾ। ਸੇਮ ਮੇਰੇ ਵਾਲੇ ਨਾਲ ਦੇ ਡਿਜ਼ਾਈਨ ਰਿਪੀਟ ਇਸ ਸੀਜ਼ਨ ਦੇ ਵਿੱਚ ਵੀ ਰੈਡੀ ਹੋ ਰਹੇ ਨੇ। ਪਹਿਲਾਂ ਕਰੇਪ ਤੇ ਵੀ ਰੈਡੀ ਕੀਤੇ ਨੇਗੇ। ਇਹ ਨੈਕ ਦਾ ਸਟਾਈਲ ਆ ਗਿਆ ਸੀ ਤੇ ਵਿੱਚ ਬੂਟੀ ਆ ਜੂਗੀ। ਸਾਰਾ ਕੰਮ ਇਹ ਵੀ ਆਰੀ ਦਾ ਕੀਤਾ ਹੋਇਆ, ਕੋਈ ਇਹਦਾ ਘੇਰਾ ਨਹੀਂ ਹੈਗਾ ਤੇ ਬੈਕ ਨੈਕ ਵੀ ਹੈਗਾ ਇਹਦਾ ਰੈਡੀ ਕੀਤਾ ਹੋਇਆ। ਤੇ ਇਸ ਤੋਂ ਬਾਅਦ ਹੈਗਾ ਜੀ ਬਾਹਾਂ ਤੇ ਬਾਟਮ।
ਬਾਹਾਂ ਤੇ ਬਾਟਮ ਦਾ ਵਰਕ ਹੈ ਜਿਹੜਾ ਸੇਮ ਰਹੂਗਾ। ਜਿੱਦਾਂ ਕਿ ਇਹ ਵਾਲਾ ਹੈਗਾ ਜੀ, ਬਾਟਮ ਤੇ ਉੱਪਰ ਕੰਮ ਕੀਤਾ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਵੋਗੇ। ਤੇ ਬਾਹਾਂ ਤੇ ਵੀ ਸੇਮ ਹੀ ਵਰਕ ਆ ਜਾਊਗਾ, ਹੈਵੀ ਕੰਮ। ਇਹ ਵਾਲਾ ਸਾਰਾ ਬਾਜੂ ਦੇ ਉੱਪਰ ਕੰਮ ਕੀਤਾ ਹੋਇਆ, ਠੀਕ ਹੈ ਜੀ। ਦੇਖੋ, ਪੂਰਾ ਫੁੱਲ ਹੈਵੀ ਕੰਮ ਕੀਤਾ ਹੋਇਆ ਹੈਗਾ। ਇਹ ਸਾਰਾ ਸਾਰਾ ਆਰੀ ਦਾ ਕੰਮ ਕੀਤਾ ਹੋਇਆ ਹੈਗਾ, ਹੱਥੀ ਆਰੀ ਜਿਹੜਾ ਆਪਾਂ ਕੰਮ ਕਰਦੇ ਆਂਗੇ ਹੱਥੀ ਮਸ਼ੀਨ ਨਾਲ, ਉਹ ਆਰੀ ਦਾ ਕੰਮ ਹੈ। ਇਹ ਵਾਲਾ ਵਿੱਚ ਥ੍ਰੈਡ ਐਡ ਕੀਤੇ ਨੇਗੇ। ਬਹੁਤ ਸਾਰੇ ਸੂਟ, ਗਿਣਤੀ ਹੋਈ ਨਹੀਂ ਹੈਗੀ ਬਲੈਕ ਤੇ ਇਹ ਸੂਟਾਂ ਦੀ ਵੀ ਕਿੰਨੇ ਕੁ ਆਪਾਂ ਰੈਡੀ ਕਰ ਚੁੱਕੇ ਆਂਗੇ। ਚਲੋ ਬਾਕੀ ਭੈਣਾਂ ਆਪਦੇ ਡਿਜ਼ਾਈਨ ਸ਼ੇਅਰ ਕਰ ਦਿੰਦੀਆਂ ਨੇ, ਜਾਂ ਆਪਾਂ ਵੀਡੀਓ ਪਾਉਣੇ ਉਹਦੇ ਵਿੱਚੋਂ ਵੀ ਡਿਜ਼ਾਈਨ ਦੇਖ ਕੇ ਆਰਡਰ ਦੇ ਦਿੰਦੇ ਨੇਗੇ, ਹਨਾ। ਤਾਂ ਤੁਸੀਂ ਆਪਣਾ ਡਿਜ਼ਾਈਨ ਸ਼ੇਅਰ ਕਰਕੇ ਆਰਡਰ ਦੇ ਸਕਦੇ ਹੋ। ਕਲਰ ਚੁਆਇਸ ਤੁਸੀਂ ਆਪਣੀ ਦੱਸ ਸਕਦੇ ਹੋਗੇ ਵੀ ਸਾਡਾ ਇਸ ਤਰ੍ਹਾਂ ਦਾ ਸੂਟ ਹੈ, ਰੈਡੀ ਕਰ ਦਿਓ। ਤੇ ਇਸ ਤੋਂ ਬਾਅਦ ਹੈਗਾ ਜੀ, ਸੌਰੀ ਮੈਂ ਦਿਖਾਉਣਾ ਭੁੱਲ ਗਈ, ਤੇ ਛੋਟੇ ਬੱਚੇ ਦਾ ਸੂਟ ਹੈਗਾ। ਜੇ ਤੁਸੀਂ ਵੀ ਇਸ ਤਰ੍ਹਾਂ ਸੂਟ ਰੈਡੀ ਕਰਵਾਉਣਾ ਚਾਹੁੰਦੇ, ਦੱਸ ਸਕਦੇ ਹੋਗੇ ਆਪਣੇ ਬੱਚਿਆਂ ਲਈ। ਜਿੱਦਾਂ ਕਿ ਆਪਾਂ ਬਹੁਤ ਛੋਟਾ ਬੱਚਾ ਹੈਗਾ, ਢਾਈ ਸਾਲ ਦਾ, ਹਨਾ। ਇਸ ਤਰ੍ਹਾਂ ਆਪਾਂ ਨੈਕ ਬਣਾਇਆ ਹੈਗਾ, ਫੁਲਕਾਰੀ ਦੇ ਵਿੱਚ ਆਪਾਂ ਇਹ ਸੂਟ ਐਡ ਕੀਤਾ ਹੈਗਾ। ਨੈਕ ਬਣਾਤਾ ਤੇ ਇਸ ਤੋਂ ਬਾਅਦ ਇਹਦਾ ਘੇਰਾ ਬਣਾਤਾ, ਠੀਕ ਹੈ ਜੀ। ਤੇ ਬਾਹਾਂ ਹੋਣਗੀਆਂ ਇਸ ਤਰ੍ਹਾਂ। ਬਾਕੀ ਇਹ ਸਟਿਚਿੰਗ ਲਈ ਸਾਰੇ ਸੂਟ ਜਾ ਰਹੇ ਨੇਗੇ। ਜਦੋਂ ਸਟਿਚ ਹੋ ਕੇ ਆ ਗਏ, ਪ੍ਰੋਪਰ ਲੁੱਕ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਾਂਗੇ ਵੀ ਕਿੱਦਾਂ ਦੀ ਲੁੱਕ ਆਉਂਦੀ ਹੈਗੀ। ਹਰ ਤਰ੍ਹਾਂ ਦਾ ਆਪਣੇ ਕੋਲੇ ਸਟੱਫ ਅਵੇਲੇਬਲ ਹੈਗਾ ਹੈਗਾ ਤੁਸੀਂ ਆਪਣਾ ਸਟੱਫ ਦੱਸੋ ਸਾਨੂੰ, ਚੁਆਇਸ ਦੱਸੋ ਵੀ ਇਹ ਸਾਨੂੰ ਇਹ ਚੀਜ਼ ਚਾਹੀਦੀ ਹੈ ਨਾ, ਹਰ ਇੱਕ ਚੀਜ਼ ਆ ਤੁਹਾਡੇ ਲਈ ਆਪਾਂ ਹਾਜ਼ਰ ਕਰਾਂਗੇ। ਵਰਕ ਹੈਗਾ, ਤੁਸੀਂ ਆਪਣੇ ਚੁਆਇਸ ਦਾ ਦੱਸੋ ਹਨਾ ਵੀ ਸਾਡਾ ਇਸ ਤਰ੍ਹਾਂ ਰੈਡੀ ਕਰ ਦਿਓ, ਡਿਜ਼ਾਈਨ ਭੇਜ ਦਿਓ, ਕਿਉਂਕਿ ਹਰ ਇੱਕ ਭੈਣ ਦੀ ਅਲੱਗ-ਅਲੱਗ ਚੁਆਇਸ ਹੁੰਦੀ ਹੈਗੀ ਹਨਾ। ਕੋਈ ਕਿਸ ਤਰ੍ਹਾਂ ਦਾ ਲਾਈਕ ਕਰਦਾ, ਕੋਈ ਕਿਸ ਤਰ੍ਹਾਂ ਦਾ ਲਾਈਕ ਕਰਦਾ, ਉਸ ਅਕੋਰਡਿੰਗ ਤੁਸੀਂ ਦੱਸ ਕੇ ਆਪਣਾ ਚੁਆਇਸ ਰੱਖ ਕੇ ਹਨਾ ਸੂਟ ਰੈਡੀ ਕਰਵਾ ਸਕਦੇ ਹੋ। ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ, ਡਿਜ਼ਾਈਨ ਪਸੰਦ ਆਏ ਹੋਣਗੇ, ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗਦੇ ਨੇ ਜੀ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।